Akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਦੇ ਅਜਨਾਲਾ 'ਚ akali dal ਦੇ ਮੁਖੀ ਬਾਦਲ ਦਾ ਕਾਫਲਾ ਇੱਕ ਹਾਦਸੇ ਦਾ ਸ਼ਿਕਾਰ ਹੋ ਗਿਆ। ਡੀਐਸਪੀ ਦੀ ਥਾਰ ਗੱਡੀ ਜੋ ਉਹਨਾਂ ਦੇ ਨਾਲ ਹੀ ਜਾ ਰਹੀ ਸੀ, ਇੱਕ ਪੁਲਿਸ ਬੱਸ ਨਾਲ ਟਕਰਾ ਗਈ। ਇਹ ਹਾਦਸਾ ਉਸ ਸਮੇਂ ਹੋਇਆ ਜਦੋਂ ਸੁਖਬੀਰ ਬਾਦਲ ਰਾਹਤ ਸਮੱਗਰੀ ਵੰਡਣ ਪਹੁੰਚੇ ਸਨ। ਇਹ ਘਟਨਾ ਵਿਛੋਹਾ ਪਿੰਡ ਵਿੱਚ ਵਾਪਰੀ ਹੈ। ਕਾਫਲੇ 'ਚ ਕਈ ਵਾਹਨ ਸਵਾਰ ਸਨ। ਡੀਐਸਪੀ ਦੀ ਥਾਰ ਗੱਡੀ ਕੰਟਰੋਲ ਗੁਆ ਬੈਠੀ ਅਤੇ ਉਹਨਾਂ ਤੋਂ ਅੱਗੇ ਜਾ ਰਹੀ ਬੱਸ ਨਾਲ ਟਕਰਾ ਗਈ। ਇਸ ਤੋਂ ਬਾਅਦ ਇੱਕ ਫੋਰਚੂਨਰ ਕਾਰ ਨਾਲ ਟਕਰਾ ਗਈ, ਫਿਰ ਕਾਫਲਾ ਰੁਕ ਗਿਆ। ਸਾਰੇ ਲੋਕ ਬਾਹਰ ਨਿਕਲੇ ਅਤੇ ਹਾਦਸਾਗ੍ਰਸਤ ਕਾਰਾਂ ਤੇ ਬੱਸਾਂ ਵੱਲ ਭੱਜੇ ਅਤੇ ਲੋਕਾਂ ਨੂੰ ਬਚਾਇਆ। ਇਸ ਦੌਰਾਨ ਸੜਕ ਜਾਮ ਹੋ ਗਈ। ਸੂਚਨਾ ਮਿਲਣ ਤੇ ਸਥਾਨਕ ਪੁਲਿਸ ਵੀ ਮੌਕੇ ਤੇ ਪਹੁੰਚੀ ਤੇ ਘਟਨਾ ਦੀ ਜਾਂਚ ਕੀਤੀ ਗਈ। ਪੁਲਿਸ ਦੇ ਅਨੁਸਾਰ ਸੁਖਬੀਰ ਬਾਦਲ ਅਜਨਾਲਾ ਦੇ ਦੌਰੇ ਤੇ ਸਨ। ਉਹ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰ ਰਹੇ ਸਨ ਅਤੇ ਰਾਹਤ ਸਮੱਗਰੀ ਵੰਡ ਰਹੇ ਸਨ। ਇਸ ਦੌਰਾਨ ਡੀਐਸਪੀ ਇੰਦਰਜੀਤ ਸਿੰਘ ਦੀ ਥਾਰ ਗੱਡੀ, ਜੋ ਉਹਨਾਂ ਦੇ ਕਾਫਲੇ ਦਾ ਹਿੱਸਾ ਸੀ, ਉਹਨਾਂ ਤੋਂ ਅੱਗੇ ਜਾ ਰਹੀ ਸੀ, ਬੱਸ ਦੇ ਨਾਲ ਟਕਰਾ ਜਾਂਦੀ ਹੈ। ਨਤੀਜੇ ਵਜੋਂ ਥਾਰ ਗੱਡੀ, ਜਿਸ ਨੇ ਫਿਰ ਕੰਟਰੋਲ ਗਵਾ ਦਿੱਤਾ, ਕਾਫਲੇ ਦੇ ਵਿੱਚ ਇੱਕ ਫੋਰਚੂਨਰ ਕਾਰ ਨਾਲ ਟਕਰਾਉਂਦੀ ਹੈ। ਇਹ ਫੋਰਚੂਨਰ ਇੱਕ ਅਕਾਲੀ ਆਗੂ ਦੀ ਹੈ। ਟੱਕਰ ਤੋਂ ਬਾਅਦ ਸਾਰੇ ਵਾਹਨ ਰੁਕ ਜਾਂਦੇ ਨੇ। ਹਾਦਸੇ ਤੋਂ ਤੁਰੰਤ ਬਾਅਦ ਹੀ ਕਾਫਲੇ ਵਿੱਚ ਸਾਰੇ ਵਾਹਨ ਰੁਕ ਗਏ। ਹਰ ਕੋਈ ਤੁਰੰਤ ਥਾਰ ਗੱਡੀ ਵੱਲ ਭੱਜਿਆ ਤੇ ਡੀਐਸਪੀ ਅਤੇ ਅੰਦਰ ਮੌਜੂਦ ਹੋਰਾਂ ਨੂੰ ਬਾਹਰ ਕੱਢਿਆ ਗਿਆ। ਹਾਦਸੇ ਤੋਂ ਤੁਰੰਤ ਬਾਅਦ ਹੀ ਥਾਰ ਦੇ ਏਅਰਬੈਗ ਖੁੱਲ੍ਹ ਗਏ। ਇਸ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਹਾਲਾਂਕਿ ਥਾਰ ਅਤੇ ਬੱਸ ਨੂੰ ਅੰਸ਼ਕ ਤੌਰ ਤੇ ਨੁਕਸਾਨ ਪਹੁੰਚਿਆ। ਰਿਪੋਰਟਾਂ ਦੀ ਮੰਨੀਏ ਤਾਂ ਸੁਖਬੀਰ ਬਾਦਲ ਦੀ ਗੱਡੀ ਕਾਫਲੇ ਦੇ ਅੱਗੇ ਸੀ, ਜਦਕਿ ਫੋਰਚੂਨਰ, ਪੁਲਿਸ ਬੱਸ ਅਤੇ ਡੀਐਸਪੀ ਦੀ ਥਾਰ ਪਿੱਛੇ ਆ ਰਹੀ ਸੀ। ਹਾਦਸੇ ਤੋਂ ਬਾਅਦ ਕਾਫਲਾ ਰੁਕ ਜਾਂਦਾ ਹੈ, ਪਰ ਸੁਰੱਖਿਆ ਚਿੰਤਾਵਾਂ ਦੇ ਕਾਰਨ ਸੁਖਬੀਰ ਬਾਦਲ ਆਪਣੇ ਕਾਫਲੇ ਦੇ ਨਾਲ ਚੱਲਦੇ ਰਹੇ। akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਦੇ ਅਜਨਾਲਾ 'ਚ akali dal ਦੇ ਮੁਖੀ ਬਾਦਲ ਦਾ ਕਾਫਲਾ ਇੱਕ ਹਾਦਸੇ ਦਾ ਸ਼ਿਕਾਰ ਹੋ ਗਿਆ। ਡੀਐਸਪੀ ਦੀ ਥਾਰ ਗੱਡੀ, ਜੋ ਉਹਨਾਂ ਦੇ ਨਾਲ ਹੀ ਜਾ ਰਹੀ ਸੀ, ਇੱਕ ਪੁਲਿਸ ਬੱਸ ਨਾਲ ਟਕਰਾ ਗਈ। ਇਹ ਹਾਦਸਾ ਉਸ ਸਮੇਂ ਹੋਇਆ ਜਦੋਂ ਸੁਖਬੀਰ ਬਾਦਲ ਰਾਹਤ ਸਮੱਗਰੀ ਵੰਡਣ ਪਹੁੰਚੇ ਸਨ। ਇਹ ਘਟਨਾ ਵਿਛੋਹਾ ਪਿੰਡ ਵਿੱਚ ਵਾਪਰੀ ਹੈ। ਕਾਫਲੇ 'ਚ ਕਈ ਵਾਹਨ ਸਵਾਰ ਸਨ। ਡੀਐਸਪੀ ਦੀ ਥਾਰ ਗੱਡੀ ਕੰਟਰੋਲ ਗੁਆ ਬੈਠੀ ਅਤੇ ਉਹਨਾਂ ਤੋਂ ਅੱਗੇ ਜਾ ਰਹੀ ਬੱਸ ਨਾਲ ਟਕਰਾ ਗਈ। ਇਸ ਤੋਂ ਬਾਅਦ ਇੱਕ ਫੋਰਚੂਨਰ ਕਾਰ ਨਾਲ ਟਕਰਾ ਗਈ, ਫਿਰ ਕਾਫਲਾ ਰੁਕ ਗਿਆ। ਸਾਰੇ ਲੋਕ ਬਾਹਰ ਨਿਕਲੇ ਅਤੇ ਹਾਦਸਾਗ੍ਰਸਤ ਕਾਰਾਂ ਤੇ ਬੱਸਾਂ ਵੱਲ ਭੱਜੇ ਅਤੇ ਲੋਕਾਂ ਨੂੰ ਬਚਾਇਆ। ਇਸ ਦੌਰਾਨ ਸੜਕ ਜਾਮ ਹੋ ਗਈ। ਸੂਚਨਾ ਮਿਲਣ ਤੇ ਸਥਾਨਕ ਪੁਲਿਸ ਵੀ ਮੌਕੇ ਤੇ ਪਹੁੰਚੀ ਤੇ ਘਟਨਾ ਦੀ ਜਾਂਚ ਕੀਤੀ ਗਈ। ਪੁਲਿਸ ਦੇ ਅਨੁਸਾਰ ਸੁਖਬੀਰ ਬਾਦਲ ਅਜਨਾਲਾ ਦੇ ਦੌਰੇ ਤੇ ਸਨ। ਉਹ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰ ਰਹੇ ਸਨ ਅਤੇ ਰਾਹਤ ਸਮੱਗਰੀ ਵੰਡ ਰਹੇ ਸਨ। ਇਸ ਦੌਰਾਨ ਡੀਐਸਪੀ ਇੰਦਰਜੀਤ ਸਿੰਘ ਦੀ ਥਾਰ ਗੱਡੀ, ਜੋ ਉਹਨਾਂ ਦੇ ਕਾਫਲੇ ਦਾ ਹਿੱਸਾ ਸੀ, ਉਹਨਾਂ ਤੋਂ ਅੱਗੇ ਜਾ ਰਹੀ ਸੀ, ਬੱਸ ਦੇ ਨਾਲ ਟਕਰਾ ਜਾਂਦੀ ਹੈ। ਨਤੀਜੇ ਵਜੋਂ ਥਾਰ ਗੱਡੀ, ਜਿਸ ਨੇ ਫਿਰ ਕੰਟਰੋਲ ਗਵਾ ਦਿੱਤਾ, ਕਾਫਲੇ ਦੇ ਵਿੱਚ ਇੱਕ ਫੋਰਚੂਨਰ ਕਾਰ ਨਾਲ ਟਕਰਾਉਂਦੀ ਹੈ। ਇਹ ਫੋਰਚੂਨਰ ਇੱਕ ਅਕਾਲੀ ਆਗੂ ਦੀ ਹੈ। ਟੱਕਰ ਤੋਂ ਬਾਅਦ ਸਾਰੇ ਵਾਹਨ ਰੁਕ ਜਾਂਦੇ ਨੇ। ਹਾਦਸੇ ਤੋਂ ਤੁਰੰਤ ਬਾਅਦ ਹੀ ਕਾਫਲੇ ਵਿੱਚ ਸਾਰੇ ਵਾਹਨ ਰੁਕ ਗਏ। ਹਰ ਕੋਈ ਤੁਰੰਤ ਥਾਰ ਗੱਡੀ ਵੱਲ ਭੱਜਿਆ ਤੇ ਡੀਐਸਪੀ ਅਤੇ ਅੰਦਰ ਮੌਜੂਦ ਹੋਰਾਂ ਨੂੰ ਬਾਹਰ ਕੱਢਿਆ ਗਿਆ। ਹਾਦਸੇ ਤੋਂ ਤੁਰੰਤ ਬਾਅਦ ਹੀ ਥਾਰ ਦੇ ਏਅਰਬੈਗ ਖੁੱਲ੍ਹ ਗਏ। ਇਸ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਹਾਲਾਂਕਿ ਥਾਰ ਅਤੇ ਬੱਸ ਨੂੰ ਅੰਸ਼ਕ ਤੌਰ ਤੇ ਨੁਕਸਾਨ ਪਹੁੰਚਿਆ। ਰਿਪੋਰਟਾਂ ਦੀ ਮੰਨੀਏ ਤਾਂ ਸੁਖਬੀਰ ਬਾਦਲ ਦੀ ਗੱਡੀ ਕਾਫਲੇ ਦੇ ਅੱਗੇ ਸੀ, ਜਦਕਿ ਫੋਰਚੂਨਰ, ਪੁਲਿਸ ਬੱਸ ਅਤੇ ਡੀਐਸਪੀ ਦੀ ਥਾਰ ਪਿੱਛੇ ਆ ਰਹੀ ਸੀ। ਹਾਦਸੇ ਤੋਂ ਬਾਅਦ ਕਾਫਲਾ ਰੁਕ ਜਾਂਦਾ ਹੈ, ਪਰ ਸੁਰੱਖਿਆ ਚਿੰਤਾਵਾਂ ਦੇ ਕਾਰਨ ਸੁਖਬੀਰ ਬਾਦਲ ਆਪਣੇ ਕਾਫਲੇ ਦੇ ਨਾਲ ਚੱਲਦੇ ਰਹੇ।